ਸਤਿ ਸ਼੍ਰੀ ਅਕਾਲ ਦੋਸਤੋ, ਸਾਹਿਤਨਾਮਾ ਦੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਓਲੰਪਿਕ ਖੇਡਾਂ ਨਾਲ ਸੰਬੰਧਿਤ ਕੁਝ ਹੋਰ ਤੱਥਾਂ ਬਾਰੇ ਜਾਣਾਂਗੇ। ਓਲੰਪਿਕ ਝੰਡੇ ਦਾ ਸਭ ਤੋਂ ਪਹਿਲਾਂ ਪ੍ਰਯੋਗ ਉੱਨੀ ਸੌ ਵੀਹ ਵਿੱਚ ਐਂਟਵਰਪ, ਬੈਲਜੀਅਮ ਓਲੰਪਿਕ ਖੇਡਾਂ ਵਿੱਚ ਕੀਤਾ ਗਿਆ। ਓਲੰਪਿਕ ਝੰਡੇ ਦੇ ਵਿਚਕਾਰ ਪੰਜ ਚੱਕਰ ਇੱਕ ਦੂਜੇ ਨਾਲ ਮਿਲੇ ਹੋਏ ਦਰਸਾਏ ਗਏ ਹਨ, ਜੋ ਵਿਸ਼ਵ ਦੇ ਪੰਜ ਮਹਾਂਦੀਪਾਂ ਨੂੰ ਦਰਸਾਉਂਦੇ ਹਨ। ਨੀਲਾ ਚੱਕਰ ਯੂਰਪ ਮਹਾਂਦੀਪ ਨੂੰ, ਹਰਾ ਚੱਕਰ ਆਸਟ੍ਰੇਲੀਆ ਮਹਾਂਦੀਪ ਨੂੰ, ਪੀਲਾ ਚੱਕਰ ਏਸ਼ੀਆ ਮਹਾਂਦੀਪ ਨੂੰ, ਲਾਲ ਚੱਕਰ ਉੱਤਰੀ ਅਤੇ ਦੱਖਣੀ ਅਮਰੀਕਾ ਦੇ ਦੋਵੇਂ ਮਹਾਂਦੀਪਾਂ ਨੂੰ, ਕਾਲਾ ਚੱਕਰ ਅਫਰੀਕਾ ਮਹਾਂਦੀਪ ਨੂੰ ਦਰਸਾਉਂਦਾ ਹੈ। ਇੰਡੀਅਨ ਓਲੰਪਿਕ ਐਸੋਸੀਏਸ਼ਨ ਨੂੰ ਮਾਨਤਾ ਸਾਲ ਉੱਨੀ ਸੌ ਚੌਵੀ ਵਿੱਚ ਅਤੇ ਇਸ ਦੀ ਸਥਾਪਨਾ ਸਾਲ ਉੱਨੀ ਸੌ ਸਤਾਈ ਵਿੱਚ ਹੋਈ। ਇੰਡੀਅਨ ਓਲੰਪਿਕ ਐਸੋਸੀਏਸ਼ਨ ਦੇ ਪਹਿਲੇ ਪ੍ਰੈਜ਼ੀਡੈਂਟ ਸਰ ਦੋਰਾਬਜੀ ਜਮਸ਼ੇਦਜੀ ਟਾਟਾ ਸੀ ਅਤੇ ਵਰਤਮਾਨ ਪ੍ਰੈਜ਼ੀਡੈਂਟ ਪੀ ਟੀ ਊਸ਼ਾ ਹੈ। ਭਾਰਤ ਵੱਲੋਂ ਓਲੰਪਿਕ ਵਿੱਚ ਭਾਗ ਲੈਣ ਵਾਲੇ ਪਹਿਲੇ ਖਿਡਾਰੀ ਨੋਰਮਨ ਪ੍ਰਿਚਾਰਡ ਸਨ, ਜੋ ਇੱਕ ਐਂਗਲੋ ਇੰਡੀਅਨ ਸਨ। ਓਲੰਪਿਕ ਵਿੱਚ ਭਾਗ ਲੈਣ ਵਾਲੀ ਪਹਿਲੀ ਭਾਰਤੀ ਮਹਿਲਾ ਖਿਡਾਰੀ ਮੇਰੀ ਲੀਲਾ ਰਾਵ ਹੈ। ਭਾਰਤ ਨੇ ਓਲੰਪਿਕ ਖੇਡਾਂ ਵਿੱਚ ਹੁਣ ਤੱਕ ਦਸ ਸੋਨੇ ਦੇ ਤਗਮੇ ਜਿੱਤੇ ਹਨ, ਜਿਨ੍ਹਾਂ ਵਿੱਚ ਅੱਠ ਹਾਕੀ ਟੀਮ ਅਤੇ ਇੱਕ ਅਭਿਨਵ ਬਿੰਦਰਾ ਨੇ ਨਿਸ਼ਾਨੇਬਾਜ਼ੀ ਵਿੱਚ ਅਤੇ ਇੱਕ ਨੀਰਜ ਚੋਪੜਾ ਨੇ ਜੈਵਲਿਨ ਥਰੋ ਵਿੱਚ ਜਿੱਤਿਆ ਹੈ। ਸਾਲ ਦੋ ਹਜ਼ਾਰ ਬਾਰਾਂ ਵਿੱਚ ਪਹਿਲੀ ਵਾਰ ਸਾਰੇ ਦੇਸ਼ਾਂ ਨੇ ਔਰਤਾਂ ਨੂੰ ਓਲੰਪਿਕ ਖੇਡਣ ਲਈ ਭੇਜਿਆ ਸੀ। ਸਾਲ ਦੋ ਹਜ਼ਾਰ ਚੌਵੀ ਵਾਲੀਆਂ ਓਲੰਪਿਕ ਖੇਡਾਂ ਵਿੱਚ ਔਰਤਾਂ ਅਤੇ ਮਰਦ ਖਿਡਾਰੀਆਂ ਦੀ ਗਿਣਤੀ ਬਰਾਬਰ ਸੀ। ਅੰਤਰਰਾਸ਼ਟਰੀ ਓਲੰਪਿਕ ਸਮਿਤੀ ਦੀ ਪਹਿਲੀ ਭਾਰਤੀ ਮਹਿਲਾ ਮੈਂਬਰ ਨੀਤਾ ਅੰਬਾਨੀ ਹੈ। ਇੱਕ ਹੀ ਓਲੰਪਿਕ ਵਿੱਚ ਸਭ ਤੋਂ ਵੱਧ ਸੋਨੇ ਦੇ ਤਮਗੇ ਜਿੱਤਣ ਵਾਲਾ ਅਮਰੀਕਾ ਦਾ ਤੈਰਾਕ ਖਿਡਾਰੀ ਮਾਈਕਲ ਫੇਲਪਸ ਹੈ। ਮਾਈਕਲ ਫੇਲਪਸ ਨੂੰ ਗੋਲਡਨ ਸ਼ਾਰਕ ਵੀ ਕਿਹਾ ਜਾਂਦਾ ਹੈ। ਮਾਈਕਲ ਫੇਲਪਸ ਨੇ ਦੋ ਹਜ਼ਾਰ ਅੱਠ ਦੀਆਂ ਬੀਜਿੰਗ ਓਲੰਪਿਕ ਵਿੱਚ ਅੱਠ ਸੋਨੇ ਦੇ ਤਗਮੇ ਜਿੱਤੇ। ਟੀ ਵੀ 'ਤੇ ਓਲੰਪਿਕ ਖੇਡਾਂ ਦਾ ਪਹਿਲਾ ਪ੍ਰਸਾਰਣ ਸਾਲ ਉੱਨੀ ਸੌ ਸੱਠ ਵਿੱਚ ਰੋਮ ਦੀਆਂ ਇਟਲੀ ਓਲੰਪਿਕ ਖੇਡਾਂ ਦਾ ਹੋਇਆ। ਲੰਡਨ ਤੋਂ ਬਾਅਦ ਪੈਰਿਸ ਤਿੰਨ ਵਾਰ ਸਮਰ ਓਲੰਪਿਕ ਦੀ ਮੇਜ਼ਬਾਨੀ ਕਰਨ ਵਾਲਾ ਦੂਜਾ ਸ਼ਹਿਰ ਬਣ ਗਿਆ ਹੈ। ਪੈਰਿਸ ਨੇ ਉੱਨੀ ਸੌ, ਉੱਨੀ ਸੌ ਚੌਵੀ ਵਿੱਚ ਅਤੇ ਹੁਣ ਸੌ ਸਾਲ ਬਾਅਦ ਦੋ ਹਜ਼ਾਰ ਚੌਵੀ ਵਿੱਚ ਸਮਰ ਓਲੰਪਿਕਸ ਦੀ ਮੇਜ਼ਬਾਨੀ ਕੀਤੀ। ਇਹ ਫਰਾਂਸ ਦੁਆਰਾ ਮੇਜ਼ਬਾਨੀ ਕੀਤੀਆਂ ਛੇਵੀਆਂ ਓਲੰਪਿਕਸ ਖੇਡਾਂ ਹਨ। ਫਰਾਂਸ ਹੁਣ ਤੱਕ ਤਿੰਨ ਵਾਰ ਸਮਰ ਓਲੰਪਿਕਸ ਅਤੇ ਤਿੰਨ ਵਾਰ ਓਲੰ ਤਿੰਨ ਵਾਰ ਵਿੰਟਰ ਓਲੰਪਿਕਸ ਦੀ ਮੇਜ਼ਬਾਨੀ ਕਰ ਚੁੱਕਾ ਹੈ। ਸ਼ੁਕਰੀਆ।